ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਲਓ ਬਾਈ, ਅੱਜ ਲਾਉਣੇ ਆਪਾਂ ਬੋਰ। ਹਜੇ ਕੰਮ ਸਟਾਰਟ ਕਰੀ ਜਾਂਦੇ ਆ, ਮਿਸਤਰੀ ਆਉਂਦਾ। ਟੋਆ ਕਰ ਲਿਆ। ਉਹ ਕਿਉਂ ਬਾਬਾ, ਕਿੱਥੇ ਫਿਰਦਾ? ਉਰੇ ਆ।
ਬੱਟਲ ਦੇ ਬਾਰੇ ਨਾ ਕਰਦੇ।
ਹੈਂ,
ਪੈਰਾਂ ਨੂੰ
ਲਾ ਦਈਏ ਫਿਰ ਬੋਰ ਅੱਜ? ਲਾ ਦਈਏ ਬੋਰ ਅੱਜ?
ਲਾ ਦੇ।
ਕਿੰਨੇ ਪੈਸੇ ਦੇਂਗਾ ਫਿਰ?
ਦੇ ਦਾਂਗੇ ਜਿੰਨੇ ਲੈਣੇ ਹੋਏ। ਮੈਂ ਵਧੀਆ ਲਾ ਦੀ ਮੜ ਕੇ।
ਹੈਂ,
ਵਧੀਆ ਲਾ ਦੀ।
ਨਾ ਬੋਰ ਤਾਂ ਮਿਸਤਰੀ ਲਾਊ, ਮੈਂ ਤਾਂ ਕਾਹਦੇ ਨਾਲ ਲਾਉਣਾ?
ਨਾਲ ਤੂੰ ਵੀ ਲਵਾ ਤਾਂ ਦੇਵੇਂਗਾ।
ਹੈਂ,
ਹੱਥ ਉੱਥੇ ਦਬਾ ਦੀ ਵਿੱਚ ਜੇ।
ਆ ਬੱਟ ਜੀ ਦਾ ਨਹੀਂ ਚੱਕਣ ਦੀ ਲੋੜ ਯਾਰ।
ਇਹਦਾ ਪਾਲਾ ਧਰਨਾ ਯਾਰ ਇੱਥੇ ਹੋਰ ਕੀ ਕਰ।
ਹਾਂ, ਪਰਲੇ ਪਾਸੇ ਕੱਟ ਰਹਿਣਗੇ ਨਾ।
ਹੋਰ ਇੱਥੇ ਇਹਦੇ ਥੱਲੇ ਧਰੂ। ਇਹ ਉੱਠੂ ਚੱਕ ਚੱਕ।
ਹਾਂ, ਇੱਕ ਇੱਧਰ ਹੋ ਜੀ, ਇੱਕ ਇੱਧਰ। ਉਹ ਉੱਠ ਖੜ ਬਾਬਾ, ਆਇਆ ਯਾਰ।
ਚੱਲ
ਆ ਸੁਣਾ ਕੋਈ ਗੱਲਬਾਤ। ਇੱਧਰ ਲਾਉਣਾ ਇਹ ਆ ਲਾਈ ਸਿਰੇ।
ਫੜ ਓਏ,
ਖੜਾ, ਗੱਡੀਆਂ ਤਿਆਰ ਹੋ ਜਾਣ ਹਜੇ।
ਚੱਕ ਲੈ ਇੱਧਰ ਖਿੱਚ ਲੈ। ਚੱਲ ਗਾਹਾਂ ਹੋ ਜਾ,
ਇਹ ਤਾਂ ਪੂਰਾ ਚੱਲਦਾ ਨਹੀਂ
ਉਰੇ ਲੈ। ਇਹ ਥੱਲੇ ਕਰ ਦੇ,
ਥੱਲੇ ਲਾ ਦੇ, ਪੱਧਰਾ ਜਿਹਾ ਕਰਕੇ ਲਾ ਦੋ।
ਫੜ ਜਾ। ਇੱਧਰ ਹੋਰ ਖਿੱਚ ਦੇ,
ਬਸ।
ਇਹਦੇ ਥੱਲੇ ਮਿੱਟੀ ਪਾ ਦੇ।
ਹੈ, ਥੱਲੇ ਲਾ ਦੇ ਮਿੱਟੀ, ਪੱਧਰਾ ਜਿਹਾ ਕਰ ਦੇ ਨੂੰ। ਤਾਂ ਜਾ ਕੇ ਪਾ ਦੀ ਮਾੜੀ ਸਿਰੇ ਮਿੱਟੀ।
ਕਾਲੀ ਵੀ ਨਾ ਆ, ਉਰੇ ਪਾ ਦੇ,
ਕੋਈ ਨਾ ਦਿਖਾ ਦਾਂਗੇ ਮੇਰੇ।
ਇੱਧਰ ਪਾ ਦੇ ਉਰੇ। ਆਹ ਸਾਨੇ ਸਾਰੇ ਭਰ।
ਮੱਥਾ ਆਪਾਂ ਸੀਰੇ ਤੋਂ ਟਿਕਾਵਾਂਗੇ ਹਨਾ ਸਿਰੇ।
ਹੂੰ ਖਾਜੇ ਬਲੀ ਦਾ ਲੈ ਕੇ ਨੌ ਹੈ।
ਖਾਜੇ ਵਾਲੀ ਦਾ ਮੱਥਾ ਦੇ ਟਕਾਵਾਂਗੇ।
ਖਾਜੇ ਬੜੀ ਨੂੰ ਮੰਨਦਾ ਤੂੰ?
ਹੋਰ ਖਾਜੇ ਬਲੀ ਤੋਂ
ਲੈ ਮੰਨਣਾ ਪਊ, ਹੁਣ ਬੋਰ ਲਾਈ ਜਾਂਦੇ ਆਪਾਂ ਤਾਂ ਖਾਜੇ ਵਾਲੀ ਨੂੰ ਮੰਨਣਾ ਪਊ, ਹੋਰ ਕਿਹਨੂੰ ਮੰਨਣਾ ਇਹ?
ਹੈ। ਚੌਲ ਚੂਲ ਖਵਾਵਾਂਗੇ ਤੈਨੂੰ ਅੱਜ ਕੜਾਹੀ ਬਾਬੇ ਦੀ।
ਡਾਂਸ ਨੂੰ ਮੰਨਿਆ ਕਰ। ਉਹ ਡਾਂਸ ਨੂੰ ਮੰਨਿਆ ਕਰ, ਡਾਂਸ ਨੂੰ ਮੰਨਿਆ ਕਰ,
ਹੈ ਡਾਇਸ ਕਿਹੜਾ ਆਇਆ ਨਵਾਂ ਆਇਆ ਕੋਈ?
ਬੈ
ਡਾਇਸ
ਬੈਂਸ ਬਾਬਾ ਕਿਹੜਾ ਹੈ?
ਡਾਂਸ ਨੂੰ ਮੰਨਿਆ ਕਰ।
ਡਾਇਸ ਕਿਹੜਾ ਆਇਆ ਓਏ?
ਖਾਜੇ ਬੜੀ ਨੂੰ ਤਾਂ ਉਹਨੇ ਮੰਨ, ਖਾਜੇ ਬੜੀ ਨੂੰ ਤਾਂ ਉਹਨੇ ਮੰਨਿਆ ਕਰ।
ਹੈ
ਖਾਜੇ ਬੜੀ ਨੂੰ ਮੰਨਦਾ ਹੈ ਤੂੰ?
ਖਾਜੇ ਬਲੀ ਤੋਂ ਬਿਨਾਂ ਪਾਣੀ ਕਿਵੇਂ ਨਿਕਲੂ?
ਹੋਰ ਖਾਜੇ ਵੇਲੇ ਬਿਨਾਂ ਤਾਂ ਬਹਾਲ ਨਹੀਂ ਹੋਣਾ ਬੋਰ।
ਕਹੀ ਕਹੀ ਨੂੰ ਮੰਨਦਾ ਓਏ, ਕਹੀ ਨੂੰ ਮੰਨਦਾ ਹੈ?
ਹੈ
ਕਹੀ ਤੂੰ ਮੰਨਣਾ ਹੀ ਆ, ਪਸੰਦ ਆ ਆਪਣਾ।
ਖਾਜੇ ਬੜੀ ਨੂੰ ਮੰਨਦਾ, ਖਾਜੇ ਬੜੀ ਨੂੰ ਤੂੰ ਮੰਨਦਾ ਹੈ?
ਕਈ ਸਾਂਦਾ ਕਿਸਾਨ ਦਾ। ਲੈ ਹੋਰ
ਇੱਕੋ ਨੂੰ ਮੰਨਿਆ ਕਰ ਫਿਰ ਓਏ।
ਕਿਹਨੂੰ?
ਇੱਕ ਮੈਂ ਦੇਖਿਆ ਕਿ ਫੇਰ ਉਹ ਬੰਦਾ
ਬਸ ਇੱਧਰ ਆ ਜਾ
ਹੈ। ਹਾਂ, ਘੋੜੀ ਨਹੀਂ ਮਾਰ
ਬਸ ਓਏ।
ਲਓ ਜੀ ਤਿਆਰੀ ਆ ਬੋਰ ਦੀ
ਦੋਨੇ ਭਾਈ ਹੁੰਦਾ ਉਹ ਕਾਲਾ ਭਾਈ ਹੁੰਦਾ ਹੈ।
ਬਾਈ। ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਇਹ ਬੜੀ ਮਾਂ ਦਾ ਪੁੱਤ ਕਹਿੰਦਾ ਉਹ
ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਬਾਈ।
ਵਿੱਚ ਹੀ ਬੋਲ ਲਾ ਕੇ ਵਿੱਚ ਹੀ ਬਾਣ ਪਾ
ਚੱਲ ਆਪਣਾ ਫਾਇਦਾ ਹੋ ਜਾਂਦਾ ਇਹ ਚੀਜ਼ ਨਾਲ। ਅੱਜ ਲਾਉਣ ਲੱਗਿਆ ਬੋਰ ਬਾਈ, ਤੁਹਾਨੂੰ ਦਿਖਾਵਾਂਗੇ ਸਾਰਾ ਸਿਸਟਮ ਆਪਣਾ। ਹੋਰ ਫਿਰ ਸੀਰੇ
ਬਾਈ ਬਈ
ਲੈ ਤੇਰੀ ਵੀਡੀਓ ਚਾੜਾਂਗੇ ਨੈਟ ਤੇ, ਫਿਰ ਸੁਣਾ ਕੋਈ ਗੱਲਬਾਤ ਦੇ ਕੋਈ ਵਿਚਾਰ।
ਹਾਂ ਮੈਂ ਚਾਰ ਦਿਨ ਕਿਤੇ
ਕਿਹੜਾ ਮਾੜਾ ਪਿੰਡ ਚ ਆਪਣੇ, ਕਿਹੜਾ ਮਾੜਾ ਪਿੰਡ ਚ ਆਪਣੇ?
ਹੈ
ਹਾਂ ਆਪਣੇ ਪਿੰਡ ਚੋਂ,
ਉਹ ਨਾ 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 ਉਹ ਕਾੜੂ ਆਪਣੇ ਪਿੰਡ ਚ ਤਾਂ ਕਰਦਾ।
ਆਪਣੇ ਪਿੰਡ ਚੋਂ ਇਹੀ ਬੰਦਾ ਜਿੱਤੂਆ
ਓਏ ਕਾੜ ਤੂੰ ਕੋਈ ਹੋਰ ਗੱਲ ਸੁਣਾ ਯਾਰ।
ਨਾ, ਇਹੀ ਬੰਦਾ ਜਿੱਤੂਆ।
ਉਹ ਆਪਣੇ ਕਿਹੜਾ ਸਰਪੰਚੀ ਚ ਉੱਠਣਾ
ਜੇ ਸਰਪੰਚ ਜੀ ਜੇ ਠਾ ਦੀਏ ਫਿਰ ਜੇ ਜਿੱਤ ਵੀ ਨਾ, ਜੇ ਸਰਪੰਚ ਜੀ ਜਿੱਤ ਰਹੀ ਤਾਂ ਜਿੱਤ ਵੀ ਜਾਵੇਗਾ।
ਕਾੜੂ, ਆਪਣੇ ਆਪਾਂ ਹੈ ਹੀ ਨਹੀਂ ਆਪਣੇ, ਆਪਾਂ ਉੱਠ ਨਹੀਂ ਆਪਣੇ।
ਉਹ ਜਿੱਤ ਵੀ ਜਾਵੇਗਾ, ਤੇਰੇ ਨਾਲ ਕਿਹੜਾ ਲੋਕਾਂ ਦਾ ਰੌਲਾ ਹੁੰਦਾ, ਸਾਡੇ ਨਾਲ ਹੁੰਦਾ।
ਉਹ ਆਪਾਂ ਨੇ ਕੀ ਲੈਣਾ ਮੈਂ ਆਪਾਂ ਕੰਮ ਵਾਲੇ ਬੰਦੇ ਆ ਸਿਰੇ।
ਨਹੀਂ, ਤੂੰ ਜਿੱਤ ਵੀ ਜਾਵੇਗਾ।
ਹੈ ਅੱਛਾ ਜੀ
ਹਾਂ, ਅਸੀਂ ਤਾਂ ਸੌ ਵੱਟ ਵੱਟ ਕੇ ਅਗਲੇ ਸਿੱਧੀ ਕਰਦੇ ਹਾਂ। ਹੈਂ, ਤੈਨੂੰ ਸਰਪੰਚ ਵੀ ਬਣਾ ਦਾਂਗੇ ਅਸੀਂ, ਇਹੋ ਜਿਹੇ ਬੰਦੇ ਵੀ ਹੈਗੇ ਆ।
ਆ ਠੀਕ ਆ। ਇਹ ਤਾਂ ਬਾਬਾ ਕਰਤੇ ਬੋਲ ਤੂੰ ਪਾਰ ਨਹੀਂ।
ਅਸੀਂ ਤਾਂ ਅਗਲੇ ਸੌ ਰੁਪਏ ਅੱਗੇ ਵੀ ਅਗਲੇ ਦਾ ਪੈਸਾ ਦੇਣਾ ਹੁੰਦਾ ਪਿੰਡ 'ਚ, ਕਿਸੇ ਦਾ ਕਿਸੇ ਕਿਸੇ ਦਾ ਕੁਛ ਕਰਤਾ, ਕਿਸੇ ਦਾ ਕੁਛ।
ਹਾਂ ਹਾਂ ਉਹ ਤਰਸੇਮ ਕਿਵੇਂ ਆਪਣਾ ਬੰਦਾ?
ਹੈਂ, ਵਧੀਆ ਬੰਦਾ ਉਹ।
ਤਰਸੇਮ ਕਿਵੇਂ? ਇੱਕ ਨੰਬਰ ਬੰਦਾ ਜਾਂ ਬੰਦਾ ਘੈਂਟ ਹੈ ਨਾ
ਬੰਦੇ ਪਤਾ ਨਹੀਂ ਵਧੀਆ ਗੱਲ ਕਰ, ਤੈਨੂੰ ਜਿਤਾਵਾਂਗੇ ਅਸੀਂ ਤਾਂ।
ਬੰਦੇ।
ਕੰਮ ਵਾਲੇ ਬੰਦੇ ਹੁੰਦੇ ਭਰਾਵਾ, ਠੀਕ ਹੈ।
ਸਹੀ ਗੱਲ ਆ।
ਅਸੀਂ ਤਾਂ ਕਹੀ ਨਾਲ ਕੰਮ ਕਰਦਾ, ਹੱਥੋਂ ਜਿੱਥੇ ਮਰਜ਼ੀ ਕਰਵਾ।
ਨੈਟ ਤੇ ਚਾੜਦਾ ਫਿਰ ਤੇਰੀ ਵੀਡੀਓ, ਕੋਈ ਦਿੱਕਤ ਤਾਂ ਨਹੀਂ ਹੈ?
ਚਾੜ ਦਿਆ ਚਾੜ ਦੇ,
ਜੇ ਤੂੰ ਫੇਮਸ ਹੋ ਗਿਆ ਫਿਰ ਫਿਰ ਪੈਸੇ ਅੱਧੋ ਅੱਧ ਕਰ ਲਾਂਗੇ ਆਪਾਂ।
ਹੋ ਜੂ ਹੋ ਜਾਣਗੇ, ਅੱਧ ਅੱਧ ਕਰ ਲਾਂਗੇ।
ਪੈਸੇ ਆਉਂਦੇ ਨੇ ਤੇ ਹੋਰ ਬਸ ਠੀਕ ਆ,
ਹਾਂ ਅੱਛਾ ਜਰਾ ਅੱਧ ਅੱਧ ਕਰ ਲਈ।
ਸਾਰੇ ਦੇ ਦਾਂਗੇ ਤਾਂ ਤੈਨੂੰ।
ਸਾਰੀ ਦੇ ਦਾਂਗੇ ਸੀਰੇ ਆਪਾਂ ਹੀ ਕਰਾਉਣਾ, ਆਪਣੇ ਕੋਲ ਬਥੇਰਾ ਕੁਛ ਆ ਯਾਰ।
ਚੰਗਾ,
ਹੈਂ
ਚੱਲ ਕੀ ਆ ਖੜਨਗੇ।
ਕੀ ਹੋ ਗਿਆ?
ਹੂੰ ਸਾਡੇ ਲਵਾ ਦੇਂਗਾ ਦੋ ਕਣ, ਮੈਂ ਤੂੰ ਖੜ ਜਾ, ਗੁੰਦਰੀ ਦਾ ਤਾਂ ਹੋ ਜਾਂਦਾ ਕੰਮ।
ਕੀ ਹੋ ਗਿਆ?
ਜਦੋਂ ਹੁਣ ਅਗਲੇ ਨੇ ਚਰੀ ਤੇ ਬਟਾ ਲਾਇਆ ਹੋਇਆ ਫਿਰ ਤਾਂ ਜਵਾਬ ਵੀ ਦੇ ਦੀ ਜਰਾ।
ਹੈ ਸਹੀ ਗੱਲ ਆ ਓਏ।
ਹੈਂ,
ਬੋਰ ਦਾ ਕੰਮ ਆ ਕਹੇ ਸਾਡਾ ਯਾਰ, ਕਹੇ ਸਾਡਾ ਬੋਰ ਦਾ ਕੰਮ ਆ।
ਕੰਮ ਨਾਲ ਕੀ ਹੁੰਦਾ ਬੰਦੇ ਨੂੰ? ਹਾਂ, ਸਾਡਾ ਬੋਰ ਦਾ ਕੰਮ ਲਾ ਦੇ,
ਆਇਓ ਚਾਹ ਪੀ ਲਓ ਓਏ।
ਸਾਡੇ ਬੋਰ ਦਾ ਕੰਮ ਹੈ, ਜੇ ਲੱਗ ਗਿਆ ਅਸੀਂ ਨਜ਼ਾਰਾ ਲਵਾਂਗੇ। ਪਾਣੀ ਮੰਨੇ ਤੋਂ ਔਖੇ ਹੁੰਦੇ, ਪਾਣੀ ਧਾਣੀ ਨਹੀਂ ਪੀਣ ਵਾਲਾ ਕੋਈ ਚੱਜ ਦਾ।
ਸਹੀ ਗੱਲ ਆ।
ਹੁਣ ਤਾਂ ਪਾਣੀ ਵਧੀਆ ਨਿਕਲੂ ਆਪਣੇ ਬੋਰ ਦਾ।
ਹੋਰ ਨਾ।
ਹੈ ਬਾਕੀ ਗੱਲ ਆ।
ਹੋਰ।
ਆ ਚਾਹ ਪਾ ਜੀ ਵੀ।
ਲੈ ਪੂਰਾ ਕੁਛ ਨਾ।
ਹਾਂ,
ਥੱਲੋਂ ਥੱਲੋਂ ਹੀ ਵੱਢ ਲਓ ਜੀ।
ਥੱਲੇ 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 ਉਧਰ ਤੇਰੇ ਕਨੀ ਬਾਲੀ ਫਰਕ ਹੈ ਤੈਨੂੰ।
ਇੱਧਰ ਹੀ ਆ ਕੇ ਬਹਿ ਕੇ ਵੱਢ ਲਓ।
ਪਰਾਂ ਤੋਂ ਪਰਾਂ ਤੋਂ ਹੋਰ ਹੋਈ।
ਖੜ ਜਾ ਯਾਰ, ਮੇਰਾ ਪਾ ਦਾਂ।
ਇੱਥੋਂ ਬਾਲਾ ਬਿੰਗਾ ਹੋ ਰਿਹਾ।
ਮੂਹਰੋਂ ਵੱਢਣਾ ਪਊ ਇੱਧਰੋਂ।
ਫੜ ਦੀ ਪਾ ਦਾਂ।
ਉੱਤੋਂ ਛੇੜਦਾ ਇੱਥੋਂ ਇੱਥੋਂ ਇੱਥੋਂ।
ਮੈਂ ਪਾ ਦਿਓ।
ਕਿਹੜਾ ਬਰਾਂਡਾ ਪਾਇਆ ਤੂੰ?
ਹੋਰ
ਜਾਣ ਦੇ ਤੂੰ ਪਾਉਣ।
ਹੋਰ
ਹੂੰ
ਉਹੀ ਪਾ ਕੇ ਗਏ, ਇਸ ਨਹੀਂ ਪਾਇਆ ਸੀ ਉਹ ਬਰਾਂਡਾ। ਮਿਸਤਰੀ ਹੈ ਇਹ।
ਪਿੰਡ ਚ ਵਾਧੂ ਘਰ ਪਾਉਣਾ ਮੈਨੂੰ ਲੱਗਦਾ।
ਗਾਲ ਹੂੰ
ਹੋਰ ਹੋਰ ਤਾਂ ਮੈਂ ਚਰੀ ਚ ਕਰਕੇ ਨਹੀਂ ਬੋਲਦਾ, ਮੈਂ ਉਹਨਾਂ ਕੋ ਖਾ ਜਾ ਪਸ਼ੂ ਖਾ ਜਾ
ਛੱਤਾਂ ਪਾਉਂਦਾ ਛੱਤਾਂ ਇਹ।
ਕੀ
ਘਰ ਤੂੰ ਵੀ।
ਓਏ ਸੀਰੇ, ਬਾਬੇ ਨੂੰ ਮੱਥਾ ਟੇਕਤਾ ਹੀ ਹੈ?
ਹਾਂ, ਉਹ ਤਾਂ ਮੈਂ ਚਰੀ ਚ ਕਰਕੇ ਨਹੀਂ ਬੋਲਦਾ ਤੇ ਟੇਕਤਾ ਇਹ ਵੀ ਚਰੀ ਵੀ ਬਚਾਉਣੀ ਪੈਂਦੀ ਹੈ ਪਸ਼ੂਆਂ ਤੋਂ।
ਬਾਈ ਨੂੰ ਪੈਸੇ ਕਿੰਨੇ ਦੇਗਾ?
ਹੂੰ।
ਬਾਈ ਨੂੰ ਦੇ ਦੇ ਕਰੋੜ ਰੁਪਇਆ ਵਿਚਾਰੇ ਦਾ ਯਾਰ, ਮਸ਼ੀਨ ਹੋਰ ਲਿਆਉਣੀਆਂ ਨੇ ਯਾਰ।
ਬਾਈ ਨੇ ਕੱਲ ਮੰਗੇ ਦੀ ਮੈਂ ਦੇ ਦਿੱਤਾ।
ਹਾਂ, ਦੋ ਕਰੋੜ ਦੇ ਦੇ।
ਹੈ ਤੈਨੂੰ ਆਪੇ ਦੱਸ ਦੂੰਗਾ।
ਫੇਸਬੁੱਕ ਦੇ ਬਾਅਦ
ਲਓ ਬਾਈ, ਚੱਲੀ ਜਾਂਦਾ ਕੰਮ ਆਪਣਾ। ਪਾਂਡੋ ਆ ਗਈ ਬਾਈ ਚਾਲੀ ਫੁੱਟ ਤੋਂ ਬਾਅਦ, ਪੰਜਵਾਂ ਪੈਪ ਆਹ। ਉਹ ਕਰਦੇ ਕਰਦੇ ਸੀਰੇ ਬੰਦ, ਪਾਣੀ ਟੁੱਟ ਗਿਆ ਜੀ ਇੱਧਰ ਆਪਣਾ, ਮਸ਼ੀਨ ਥੱਲੇ ਜਾਊਗਾ। ਚਾਲੀ ਫੁੱਟ ਤੋਂ ਬਾਅਦ ਆ ਗਈ ਬਾਈ ਆਪਣੀ ਪਾਂਡੋ। ਪਾਂਡੋ ਤੋਂ ਬਾਅਦ ਅਗਲੇ ਪੈਪ ਤਾਂ ਜਾਣਗੇ ਬਾਈ। ਪਾਂਡੋ ਤੱਕ ਤਾਂ ਆਪਾਂ ਨੂੰ ਥੋੜੀ ਦਿੱਕਤ ਆਉਂਦੀ ਆ। ਆਹ ਪੈਪ ਮਸਾ ਜਾਊ, ਇਦੂ ਵਾਲੇ ਪੈਪ ਤਾਂ ਛੇਤੀ ਛੇਤੀ ਵਗ ਜਾਣਗੇ। ਆਹ ਦੇਖ ਲਓ ਬਾਈ, ਪਾਂਡੋ ਤੋਂ ਡਲੇ ਆਉਂਦੇ ਨੇ। ਨਹਿਰੀ ਪਾਣੀ ਟੁੱਟਿਆ।
ਉਹ ਕੀ ਕਰਿਆ ਨੇ? ਬਹੁਤ ਬਹੁਤ ਪਾਣੀ ਪਲਟੀ ਹੋਇਆ ਓਏ
ਉਹ ਕਰ ਗਿਆ।
ਪਾਣੀ ਭਰ ਲਿਆ, ਫੱਟੀ ਨਹੀਂ ਕੱਢ ਕੇ ਗਿਆ।
ਹਾਂ,
ਬਸ ਬੰਦ ਕਰ ਦੇ, ਬੰਦ ਕਰ ਦੇ।
ਕੋਈ ਨਹੀਂ ਕੋਈ ਨਹੀਂ,
ਔਖੀ ਬਣ ਬਾਈ।
ਤੁਹਾਨੂੰ ਕੀ ਪਤਾ ਕੋਈ।
ਓਏ ਆ ਜਾ, ਕਿੱਧਰ ਫਿਰਦਾ ਹੈਂ?
ਉਹ ਪਾਣੀ ਲਾਇਆ ਸੀ ਬਾਣ ਚ। ਉਹ ਪਾਣੀ ਦਾ ਕੰਮ ਤਾਂ ਟੁੱਟ ਗਿਆ ਜਰਾ। ਨਗਾ ਰੱਖੀ ਹੈ ਕਹਿ ਰਿਹਾ ਉਹਦੀ ਭਰ ਜੂ ਇਹ।
ਉਹ ਪਾਂਡੋ ਆਉਣ ਲੱਗ ਗਈ, ਕਿੰਨਾ ਕੁ ਪਊਗਾ ਹੋਰ? ਹੈਂ,
ਹੈਂ?
ਕਿੰਨੀਆਂ ਕੁ ਬੋਕੀਆਂ ਜਾਣਗੀਆਂ ਹੋਰ?
ਜਾਣ ਦੇ ਥੋੜ ਹਲੇ।
ਕਿੰਨਾ ਕੁ?
ਹੋਰ ਜਾਣ ਦੇ, ਤੈਨੂੰ ਤਾਂ ਪਤਾ ਨਹੀਂ, ਤਾਂ ਰੋਜ਼ ਲਾਉਣਾ। ਪਾਣੀ ਓਏ।
ਪਾਣੀ ਪਾਣੀ ਡਿਊਟੀ ਪੱਕੀ ਹੈ ਇਹਦੀ। ਹਾਂਜੀ, ਲਓ ਜੀ, ਆਪਣਾ ਬੋਰ ਹੋ ਗਿਆ ਬਾਈ ਰੈਡੀ। ਬੋਰ ਆਪਣਾ ਲੱਗ ਚੁੱਕਿਆ, ਇੱਕ ਸੌ ਤੀਹ ਫੁੱਟ ਪੈ ਗਿਆ ਮਾਲ ਬਾਈ। ਇਹ ਬਾਅਦ ਪਾਂਡੋ ਦੀ ਟੱਕਰ ਲੱਗ ਗਈ ਸੀ ਜਾ ਕੇ, ਇਹਨੂੰ ਆਪਣੇ ਢੱਕ ਕੇ ਕਰਤਾ ਰੈਡੀ। ਚਲੋ ਦੇਖਦੇ ਹਾਂ ਬਾਈ ਅੱਜ ਚਲਾ ਕੇ ਉਹ ਮੋਟਰ ਆ ਇੱਧਰ ਕੱਢ ਕੇ ਪਾਵਾਂਗੇ। ਹੁਣ ਆਈ ਜਾਂਦਾ ਘੜੂਕਾ ਲੈ ਕੇ ਆਪਣਾ ਬੰਦਾ, ਤੇ ਦੇਖਦੇ ਹਾਂ ਬਾਈ ਪਾਣੀ ਕਿਹੋ ਜਿਹਾ ਨਿਕਲਦਾ। ਪਾਣੀ ਤਾਂ ਵੈਸੇ ਉਹਦਾ ਵੀ ਆਪਣਾ ਬੋਰ ਦਾ ਮਿੱਠਾ ਸੀਗਾ ਪਾਣੀ ਤਾਂ, ਥੋੜ੍ਹਾ ਜਿਹਾ ਛੱਡਣ ਲੱਗ ਗਿਆ ਸੀ ਬਾਈ, ਪਤਾ ਨਹੀਂ ਕੀ ਦਿੱਕਤ ਸੀ। ਆਪਣੇ ਹੈਗੀ ਆ ਬਾਈ ਪੱਤਰ ਨਾ ਮੰਨ ਕੇ ਚੱਲ ਪਾਣੀ ਹੈਗਾ ਸੌ ਸੂ ਦੇ ਘਰਾਂ 'ਚ, ਸੌ ਇੱਕ ਸੌ ਵੀਹ ਬਸ ਇੱਥੇ ਹੀ ਚੱਲਦੇ ਨੇ ਬੋਰ। ਅੱਜ ਦੇਖਾਂਗੇ ਬਾਈ, ਚਲਾ ਕੇ ਦਿਖਾਵਾਂਗੇ ਤੁਹਾਨੂੰ ਵੀਡੀਓ 'ਚ। ਜਿਹੜਾ ਆਪਣਾ ਇਹ ਬੋਰ ਆ ਬਾਈ, ਇਹ ਪਾਣੀ ਤੋੜਨ ਲੱਗ ਗਿਆ ਸੀਗਾ। ਪਹਿਲਾਂ ਤਾਂ ਪਾਣੀ ਵਧੀਆ ਸੀ, ਪਤਾ ਨਹੀਂ ਤਾਂ ਪਾਣੀ ਡੂੰਘੇ ਵਗ ਗਏ ਬਾਈ। ਬਾਕੀ ਆਪਾਂ ਦੇਖਦੇ ਹਾਂ ਕੀ ਕਹਿੰਦਾ। ਉਹ ਬੋਰ ਲਾਇਆ ਨਵਾਂ, ਥੋੜ੍ਹੀ ਪਾਣੀ ਦੀ ਬਾਈ ਖਪਤ ਵੀ ਜ਼ਿਆਦਾ ਹੋ ਗਈ ਨਾ, ਤਾਂ ਕਰਕੇ ਪਾਣੀ ਵਗ ਗਏ ਡੂੰਘੇ। ਇਹਦੇ ਵਿੱਚ ਆਪਣੀਆਂ ਨੱਬੇ ਡਰਾਈਵਰੀਆਂ ਨੇ ਜੀ, ਉਹਦੇ ਵਿੱਚ ਪਾਵਾਂਗੇ ਆਪਾਂ ਸੌ। ਇਹ ਪਾਣੀ ਦੇ ਬਾਈ ਝੂਟੇ ਜੇ ਮਾਰਦੀ ਆ, ਤੁਹਾਨੂੰ ਚਲਾ ਕੇ ਵੀ ਦਿਖਾਵਾਂਗੇ ਇਹਨੂੰ। ਜਦੋਂ ਕੇਰਾਂ ਚੱਲਦੀ ਚੱਲਦੀ ਉਦੋਂ ਸਹੀ ਚੱਲਦੀ ਆ, ਫਿਰ ਲੱਗ ਜਾਂਦੇ ਝੂਟੇ ਜੇ ਮਾਰਨ, ਤਾਂ ਕਰਕੇ ਆਪਾਂ ਨੂੰ ਬਾਈ ਬੋਰ ਨਵਾਂ ਲਾਉਣਾ ਪੈ ਗਿਆ। ਚਲੋ ਐਂ ਵੀ ਸੀਜ਼ਨ ਤੋਂ ਪਹਿਲਾਂ ਲੱਗ ਗਿਆ ਬਾਈ, ਵਿਚਾਲੇ ਦਿੱਕਤ ਆ ਜਾਂਦੀ, ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਇਹ ਬਾਈ ਇਹਦੇ ਵਿੱਚ ਸਾਢੇ ਬਾਰਾਂ ਦੀ ਮੋਟਰ ਆ, ਤੇ ਉਹੀ ਮੋਟਰ ਕੱਢ ਕੇ ਉੱਧਰ ਪਾਉਣੀ ਆਪਾਂ ਨੇ। ਆਪਣੇ ਬਾਈ ਇਹਦੇ ਪੈਪ ਆਏ ਨੇ, ਇਹਦੇ ਬਰੇਤੀ ਦੇ ਆਏ ਨੇ, ਪੰਜ ਕੁ ਪੈਪ ਆਏ ਨੇ ਬਾਈ, ਤੇ ਦੋ ਕੁ ਪੈਪ ਆ ਗਏ ਸੀ ਪਾਂਡੋ ਦੇ ਵਿੱਚ। ਦੇਖੋ ਪਾਣੀ ਪੂਰਾ ਕਰਦੀ ਆ ਕਿ ਨਾ ਬਾਈ, ਦਿਖਾਵਾਂਗੇ ਤੁਹਾਨੂੰ ਚਲਾ ਕੇ ਵੀ ਚਾਰ ਇੰਚੀ ਪ੍ਰੈਸ਼ਰ ਦਾ ਕਿ ਪੰਜ ਇੰਚੀ ਕਿ ਤਿੰਨ ਇੰਚੀ ਬਾਈ। ਦੇਖਦੇ ਹਾਂ ਆਪਾਂ ਬਾਈ, ਚਲਾਏ ਤੋਂ ਪਤਾ ਲੱਗੂ। ਅੱਜ ਚਲਾਵਾਂਗੇ, ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ। ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਕਰ ਦਿਓ ਲਾਈਕ। ਦਿਖਾਉਣੇ ਆ ਬਾਈ ਤੁਹਾਨੂੰ ਅੱਜ।
ਲਓ ਜੀ ਬਾਈ ਜੀ, ਮੋਟਰ ਪਾਈ ਜਾਂਦੇ ਆ, ਮੋਟਰ ਪਾ ਕੇ ਦੇਖਦੇ ਆ ਵੀ ਪਾਣੀ ਪੂਰਾ ਕਰਦੀ ਆ ਜਾਂ ਨਹੀਂ। ਪਾ ਕੇ ਤੁਹਾਨੂੰ ਦੱਸਾਂਗੇ ਬਾਈ ਵੀ ਪਾਣੀ ਪੂਰਾ ਕਰਿਆ ਜਾਂ ਨਹੀਂ ਕਰਿਆ, ਚਲਾ ਕੇ ਵੀ ਖਵਾਵਾਂਗੇ ਤੁਹਾਨੂੰ। ਹਾਂਜੀ ਬਾਈ ਜੀ, ਆਹ ਦੇਖ ਲਓ ਜੀ, ਪਾਣੀ ਇੰਨਾ ਕੁ ਬਣਿਆ, ਪਾਣੀ ਘੱਟ ਬਣਿਆ ਬਾਈ ਜੀ। ਪੱਤਣ ਦਾ ਬਾਈ ਫਰਕ ਪੈ ਗਿਆ ਕੋਈ। ਆਹ ਬੋਰ ਦਾ ਵੀ ਪਾਣੀ ਘੱਟ ਸੀਗਾ ਜਿਹੜਾ ਆਪਣੇ ਬੰਦ ਕਰਿਆ, ਤੇ ਇਹਦਾ ਵੀ ਪਾਣੀ ਬਾਈ ਕੋਈ ਖਾਸ ਨਹੀਂ ਬਣਿਆ। ਪਾਣੀ ਮਿੱਠਾ ਜ਼ਰੂਰ ਆ ਬਾਈ, ਪੱਤਣ 'ਚ ਹੀ ਫਰਕ ਪੈ ਗਿਆ। ਹੁਣ ਬਾਈ ਮੈਨੂੰ ਲੱਗਦਾ ਜੱਟ ਨੂੰ ਤਾਂ ਆਹੀ ਚੀਜ਼ਾਂ ਮਾਰਨੀਆਂ, ਅੱਗੇ ਲੈ ਕੇ ਜਾਣਾ ਪਊ, ਇੱਥੇ ਲਾਉਣਾ ਪਊ ਬਾਈ ਆਹ ਖੂੰਜੇ 'ਚ ਬੋਰ। ਲਾਇਆ ਤਾਂ ਬਹੁਤ ਰੀਝ ਨਾਲ ਸੀ ਬਾਈ, ਥੋੜ੍ਹਾ ਜਿਹਾ ਰਹਿ ਗਈ ਉਹ ਦਿੱਕਤ ਕੋਈ ਪੱਤਣ ਪੁੱਤਣ ਦੀ। ਇਹ ਲਾਇਆ ਬਾਈ ਆਪਣੇ ਇੱਕ ਸੌ ਤੀਹ ਤੇ ਜਾ ਕੇ ਟੱਕਰ ਆ ਗਈ ਸੀ ਆਪਣੀ ਪਾਂਡੋ ਦੀ। ਇਦੋਂ ਅੱਗੇ ਬਰੇਤੀ ਆਉਣੋਂ ਹਟ ਗਈ ਸੀ ਬਾਈ। ਬਰੇਤੀ ਤੇ ਆਏ ਸੀ ਬਾਈ ਆਪਣੇ ਪੰਜ ਪੈਪ, ਪਾਂਡੋ ਜ਼ਿਆਦੇ ਆਈ ਆ ਬਾਈ। ਪਾਣੀ ਥੋੜ੍ਹਾ ਜਿਹਾ ਘੱਟ ਬਣਾਇਆ। ਸਾਢੇ ਬਾਰਾਂ ਦੀ ਮੋਟਰ ਆਪਣੀ। ਬਾਕੀ ਦੇਖੋ ਬਾਈ, ਇਹ ਤੋਂ ਬਾਅਦ ਬਣਾ ਜੇ ਕਮੈਂਟ ਕਰਕੇ ਦੱਸਿਓ ਵੀ ਕੋਈ ਫਿਰ ਉਹਦਾ ਮਾਰ ਹੀ ਪਈ ਆ ਬਾਈ ਇਹ, ਸ਼ਾਇਦ ਬੋਰ ਹੋਰ ਲਾਉਣਾ ਪਊ ਆਪਾਂ ਨੂੰ। ਬਾਕੀ ਦੱਸਿਓ ਜਰੂਰ ਬਾਈ ਕਮੈਂਟ ਕਰਕੇ ਵੀ ਇਹਦਾ ਹੁਣ ਕੀ ਹੱਲ ਬਣਾਈਏ ਆਪਾਂ। ਜੱਟ ਨੂੰ ਤਾਂ ਬਾਈ ਦੇਖੋ ਆਹੀ ਚੀਜ਼ਾਂ ਮਾਰ ਲੈਂਦੀਆਂ ਨੇ, ਪੱਟ ਪਟਾਈ। ਹੁਣ ਇਹਦੇ ਲੱਗਿਆ ਚਾਲੀ ਬਿਆਲੀ ਹਜ਼ਾਰ ਰੁਪਇਆ ਬਾਈ, ਤੇ ਹੁਣ ਹੋਰ ਲਾਉਣਾ ਪਊ ਆਪਾਂ ਨੂੰ। ਇੱਕ ਸੌ ਤੀਹ ਫੁੱਟ ਤੇ ਲਾਇਆ ਸੀ ਬਾਈ, ਵਧੀਆ ਮਾਲ ਪਾਇਆ ਸੀਗਾ। ਪਹਿਲਾਂ ਇੱਕ ਆ ਪਿਆ ਬਾਈ, ਇਹਦਾ ਵੀ ਪਾਣੀ ਘੱਟ ਸੀਗਾ, ਇੰਨਾ ਕੀ ਪਾਣੀ ਸੀਗਾ, ਸਾਨੂੰ ਇਹ ਜੀ ਕੋਈ ਬੋਰ 'ਚ ਦਿੱਕਤ ਆ ਗਈ। ਤੇ ਹੁਣ ਇੱਧਰ ਇਹ ਲਾਇਆ ਬਾਈ, ਇਹਦਾ ਵੀ ਨਹੀਂ ਕੋਈ ਪਾਣੀ ਬਣਿਆ ਹੈਗਾ ਕੋਈ ਖਾਸ। ਵੈਸੇ ਠੀਕ ਆ ਪਾਣੀ, ਵੈਸੇ ਘੱਟ ਹੀ ਆ ਬਾਈ ਸਾਡੇ ਤੌਰ ਤੇ ਤਾਂ। ਝੱਗ ਮਾਰਦਾ ਬਾਈ, ਆ ਦੇਖੋ ਤੁਹਾਨੂੰ ਚੈੱਕ ਕਰਾ ਦਿੰਦਾ। ਪਾਣੀ ਮਿੱਠਾ ਜ਼ਰੂਰ ਆ ਬਾਈ, ਆ ਝੱਗ ਮਾਰਦਾ ਦੇਖੋ। ਇਹ ਝੱਗ ਗਲਤ ਮਾਰਦਾ ਬਾਈ, ਝੱਗ ਨਾਲ ਇਹ ਹੈ ਵੀ ਆਪਣਾ ਬੋਰ ਟੁੱਟਣ ਦਾ ਵੀ ਡਰ ਹੈਗਾ। ਤੇ ਦੇਖੋ ਬਾਈ ਹੁਣ ਹੋਰ ਲਾਵਾਂਗੇ ਫਿਰ ਉੱਥੇ ਆਪਾਂ ਦੱਸਾਂਗੇ ਤੁਹਾਨੂੰ ਇਹਦਾ ਕੀ ਸਿਸਟਮ ਬਣਾਈਏ। ਤੁਸੀਂ ਬਾਈ ਰਾਏ ਦੇ ਦਿਓ ਆਪਣੀ। ਦੇਖ ਲਓ ਬਾਈ ਪਾਣੀ ਇਹਦਾ ਇੰਨਾ ਕੁ ਬਣਿਆਗਾ।